ਪਾਓ ਸਰ, ਇਹ ਤਾਂ ਖੜੋ ਹੀ ਜਾਂਦੇ ਨੇ। ਹੋ ਗਏ ਸਭ? ਹਾਂਜੀ, ਆ ਤੁਸੀਂ ਅੱਗੇ ਆ ਜਾਓ, ਅੱਗੇ। ਉਹ ਬੰਦਿਆਂ ਨੂੰ ਪਿੱਛੇ ਖੜੇ ਹੋਏ ਆ, ਆਪਣੇ ਬੰਦੇ ਦੀ। ਚਲੋ ਕਰ ਦਿਓ ਸ਼ੁਰੂ।
ਹਾਂਜੀ ਹਾਂਜੀ ਡਨ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਅੱਜ ਫੇਰ ਆਮ ਆਦਮੀ ਪਾਰਟੀ ਨੂੰ ਭਰਵਾਂ ਹੰਗਾਰਾ ਮਿਲਿਆ। ਤੁਸੀਂ ਦੇਖਿਆ ਅੱਜ ਜਿਹੜੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਜਿਹੜਾ ਤਰਨ ਤਾਰਨ ਵਿਖੇ ਦੌਰਾ ਸੀ, ਆਮ ਆਦਮੀ ਪਾਰਟੀ ਦਾ ਠਾਠਾ ਮਾਰਦਾ ਹੋਇਆ ਇਕੱਠ ਜਿਹੜਾ, ਕਿਉਂਕਿ ਇੱਕ ਗੱਲ ਤੇ ਅੱਜ ਦੇ ਇਕੱਠ ਨੇ ਇਹ ਦਰਸਾ ਦਿੱਤੀ ਹੈ ਵੀ ਇੱਕ ਤੇ ਕਹਿੰਦੇ ਹੁੰਦੇ ਸੀ ਵੀ ਹਵਾ ਚੱਲ ਰਹੀ ਹੈ, ਪਰ ਅੱਜ ਆਮ ਆਦਮੀ ਪਾਰਟੀ ਦਾ ਤੂਫਾਨ ਆਇਆ। ਸੋ ਇਹ ਤੂਫਾਨ ਉਦੋਂ ਹੀ ਆਉਂਦਾ ਹੈ ਜਦੋਂ ਲੋਕ ਪਿਆਰ ਕਰਦੇ ਹੋਣ। ਤੂਫਾਨ ਉਦੋਂ ਹੀ ਆਉਂਦਾ ਹੁੰਦਾ ਹੈ ਜਦੋਂ ਲੋਕ ਆਪਣੀ ਪਾਰਟੀ ਸਮਝ ਕੇ ਕੰਮ ਕਰਦੇ ਹੋਣ। ਮੈਂ ਕੱਲੇ ਕੱਲੇ ਜਿਹੜੇ ਵੀ ਸਾਡੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਵਲੰਟੀਅਰ ਸਾਹਿਬਾਨ ਪਹੁੰਚੇ ਨੇ, ਉਹਨਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਜਿਹੜਾ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ, ਕਿਉਂਕਿ ਇਹੋ ਹੀ ਹੌਸਲਾ, ਇਹੋ ਹੀ ਪਿਆਰ, ਇਹੋ ਮਾਣ ਸਤਿਕਾਰ ਜਿਹੜਾ ਇਹ ਆਮ ਆਦਮੀ ਪਾਰਟੀ ਨੂੰ ਹੋਰ ਤਗੜੇ ਕਰਦਾ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਹੋਰ ਤਗੜੇ ਹੋ ਕੇ ਬਾਅਦ ਵਿੱਚ ਲੋਕਾਂ ਦੇ ਕੰਮਾਂ ਲਈ ਹੋਰ ਗਾਂਹ ਵੱਧ ਜਿਹੜੀ ਸੋਚ ਸੋਚਦੀ ਹੈ। ਸੋ ਮੈਂ ਬਾਰੀ ਸਲਮਾਨੀ ਜੀ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਔਰ ਵਰਕਰ, ਜਿਨ੍ਹਾਂ ਨੇ ਆਮ ਵਰਗ ਤੋਂ ਉੱਠ ਕੇ ਇੱਕ ਰਾਜਨੀਤੀ ਦੇ ਵਿੱਚ ਵਧੀਆ ਆਪਣਾ ਨਾਮ ਜਿਹੜਾ ਬਣਾਇਆ, ਅੱਜ ਉਹਨਾਂ ਦੀ ਰਹਿਨੁਮਾਈ ਹੇਠ ਸਮੁੱਚੀ ਜਿਹੜੀ ਟੀਮ ਹੈ, ਜਿਨ੍ਹਾਂ ਦਾ ਨਾਮ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੁਹੰਮਦ ਮਿਹਰਬਾਨ ਜੀ ਵਾਰਡ ਨੰਬਰ ਬਾਰਾਂ ਤੋਂ, ਮੇਜਰ ਸਿੰਘ, ਰਾਜਨ ਅਲੀ, ਜੁਗਰਾਜ, ਕਵਲ, ਮੁਹੰਮਦ ਅਜੀਮ, ਮਹਿਤਾਬ ਅਲੀ, ਸ਼ਬਾਦ, ਬਲਰਾਜ, ਮੁਸ਼ਕਿਲ, ਮੁਹੰਮਦ ਹਸੀਨ, ਮੁਹੰਮਦ ਆਮੀਰ, ਇਹ ਸਾਰੇ ਜਿਹੜੇ ਇਹਨਾਂ ਦੇ ਪਰਿਵਾਰ, ਇਹਨਾਂ ਦੀਆਂ ਜਿਹੜੀਆਂ ਟੀਮਾਂ ਨੇ, ਮੈਂ ਕਹਿ ਸਕਦਾ ਵੀ ਇਹ ਕੱਲੇ ਕੱਲੇ ਇਨਸਾਨ ਜਿਹੜੇ ਨੇ ਵਧੀਆ ਆਪਣਾ ਅਕਸ ਰੱਖਦੇ ਨੇ। ਉਸ ਤੋਂ ਬਾਅਦ ਮੁਹੰਮਦ ਸ਼ਾਹਰੁਖ, ਮੁਹੰਮਦ ਸ਼ਾਨੂ, ਮੁਹੰਮਦ ਦਿਲ ਨਵਾਜ਼, ਇਹ ਸਾਰੇ ਕੋਈ ਕਾਂਗਰਸ ਨਾਲ ਅਟੈਚ ਸੀ, ਕੋਈ ਅਕਾਲੀ ਦਲ ਨਾਲ ਅਟੈਚ ਸੀ, ਪਰ ਅੱਜ ਇਹ ਸਾਰੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ। ਸੋ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਜੀ ਆਇਆਂ ਆਖਦਾ ਹਾਂ ਔਰ ਨਾਲ ਦੇ ਨਾਲ ਮੇਰੇ ਨਾਲ ਮੇਰਾ ਵੱਡਾ ਭਰਾ ਗੁਰਦੇਵ ਲਾਖਨਾ ਜੀ, ਜਿਹੜੇ ਚੇਅਰਮੈਨ ਪੰਜਾਬ ਦੇ ਨੇ, ਦਿਲਬਾਗ ਸਿੰਘ ਚੇਅਰਮੈਨ, ਗੁਰਵਿੰਦਰ ਸਿੰਘ ਬਹਿੜਵਾਲ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਚੇਅਰਮੈਨ ਨੇ, ਮੇਰਾ ਵੱਡਾ ਵੀਰ ਚੇਅਰਮੈਨ ਰਣਜੀਤ ਸਿੰਘ, ਹਰਪ੍ਰੀਤ ਸਿੰਘ ਧੁੰਨਾ ਜੀ, ਸੁਖਵੰਤ ਸਿੰਘ ਧਾਮੀ ਜੀ ਜਿਹੜੇ ਮੀਡੀਆ ਇੰਚਾਰਜ, ਮੇਰਾ ਸੈਮੀ ਵੀਰ ਜਿਹੜਾ ਜਲੰਧਰ ਲੁਧਿਆਣੇ ਦੇ ਵਿੱਚ ਅਣਥੱਕ ਮਿਹਨਤ ਕੀਤੀ ਜਿਨ੍ਹਾਂ ਨੇ, ਔਰ ਠੇਕੇਦਾਰ ਅਵਤਾਰ ਸਿੰਘ ਜੀ, ਬਲਜਿੰਦਰ ਸਿੰਘ ਜੋਲ ਜੀ ਮੀਡੀਆ ਇੰਚਾਰਜ, ਔਰ ਮਾਨਿਕ ਮਹਿਤਾ ਬਟਾਲੇ ਤੋਂ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਕਿਉਂਕਿ ਇਹ ਸਾਰੇ ਹੀ ਮੇਰਾ ਨੌਜਵਾਨ ਵੀਰ ਸ਼ਹਿਬਾਜ਼, ਇਹ ਸਾਰੇ ਹੀ ਆਮ ਆਦਮੀ ਪਾਰਟੀ ਦੀ ਰਾਤ ਦਿਨ ਮਿਹਨਤ ਕਰ ਰਹੇ ਨੇ ਔਰ ਇਹਨਾਂ ਦੀ ਮਿਹਨਤ ਸਦਕਾ ਸਾਡੀਆਂ ਹੋਰ ਟੀਮਾਂ, ਸਾਡੇ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ, ਸਾਡਾ ਇੱਕ ਇੱਕ ਕਾਰਿਆਕਰਤਾ, ਜਦੋਂ ਇਹ ਸਾਰਾ ਪਰਿਵਾਰ ਇਕੱਠਾ ਹੁੰਦਾ ਹੈ ਉਹਦੇ ਵਿੱਚ ਊਚ ਨੀਚ ਕੋਈ ਨਜ਼ਰ ਨਹੀਂ ਆਉਂਦੀ, ਇੱਕ ਆਮ ਆਦਮੀ ਪਾਰਟੀ ਦਾ ਪਰਿਵਾਰ ਨਜ਼ਰ ਆਉਂਦਾ ਹੈ। ਸੋ ਉਦੋਂ ਹੀ ਤਰੱਕੀਆਂ ਹੁੰਦੀਆਂ ਨੇ ਜਦੋਂ ਪਰਿਵਾਰ ਇਕੱਠਾ ਹੋ ਕੇ ਜ਼ੋਰ ਲਾਵੇ। ਸੋ ਮੈਂ ਸਾਰੇ ਪਰਿਵਾਰ ਦਾ, ਆਮ ਆਦਮੀ ਪਾਰਟੀ ਦਾ, ਉਹਨਾਂ ਦੀ ਕੀਤੀ ਹੋਈ ਮਿਹਨਤ ਦਾ ਮੈਂ ਦਿਲ ਤੋਂ ਉਹਨਾਂ ਨੂੰ ਧੰਨਵਾਦ ਕਰਦਾ ਔਰ ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦਾ ਵੀ ਹੋਰ ਸਾਡੇ ਵਰਕਰਾਂ ਦੇ ਵਿੱਚ ਬਲ ਬਖਸ਼ਣ ਤਾਂ ਜੋ ਕਿ ਹੋਰ ਵੱਧ ਚੜ ਕੇ ਕੰਮ ਕਰਨ। ਹੁਣ ਮੈਂ ਹਰਚੰਦ ਸਿੰਘ ਬਰਸਟ ਜੀ ਜਿਹੜੇ ਸਾਡੇ ਪੰਜਾਬ ਦੇ ਮੰਡੀ ਬੋਰਡ ਦੇ ਚੇਅਰਮੈਨ ਨੇ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵਿੱਚ ਬਾਬਾ ਬੋਹੜ ਦੇ ਨਾਂ ਤੇ ਜਾਣਿਆ ਜਾਂਦਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਆਪਣੇ ਵਿਚਾਰ ਜ਼ਰੂਰ ਰੱਖਣ ਜੀ।
ਧੰਨਵਾਦ ਸ਼ੈਰੀ ਜੀ। ਪਹਿਲਾਂ ਤਾਂ ਮੈਂ ਸਾਰੇ ਹੀ ਸਾਥੀਆਂ ਦਾ ਜਿਹੜੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਪਾਰਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਜੀ ਆਇਆਂ ਆਖਦਾ ਔਰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਬਾਰੀ ਸਲਮਾਨੀ ਜੀ ਸਾਡੇ ਬਹੁਤ ਸੀਨੀਅਰ ਆਗੂ ਨੇ ਜਲੰਧਰ ਤੋਂ। ਇਹਨਾਂ ਨੇ ਹਮੇਸ਼ਾ ਆਮ ਆਦਮੀ ਪਾਰਟੀ ਨਾਲ ਬਹੁਤ ਤਨੋਂ ਮਨੋਂ ਧਨੋਂ ਜੁੜ ਕੇ ਕੰਮ ਕੀਤਾ। ਅੱਜ ਇੱਥੇ ਇਹਨਾਂ ਦੀ ਡਿਊਟੀ ਲੱਗੀ ਹੈ। ਪਹਿਲਾਂ ਜਲੰਧਰ ਵੀ ਬਹੁਤ ਕੰਮ ਕਰਦੇ ਸੀ, ਅੱਜ ਇੱਥੇ ਡਿਊਟੀ ਲੱਗੀ ਹੈ। ਇੱਥੇ ਵੀ ਆਪਣੇ ਭਾਈਚਾਰੇ ਨੂੰ ਪ੍ਰੇਰ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਨਾਲ ਜੋੜਿਆ, ਕਿਉਂਕਿ ਆਮ ਆਦਮੀ ਪਾਰਟੀ ਇੱਕ ਲਹਿਰ ਹੈ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਗੱਲ ਕਰਨ ਵਾਲੀ ਲਹਿਰ ਹੈ। ਆਮ ਆਦਮੀ ਪਾਰਟੀ ਨੇ ਹਮੇਸ਼ਾ ਆਮ ਲੋਕਾਂ ਦੇ ਮਸਲਿਆਂ ਨੂੰ ਉਠਾ ਕੇ ਉਹਨਾਂ ਨੂੰ ਹੱਲ ਕੀਤਾ ਹੈ। ਤੁਸੀਂ ਆਮ ਦੇਖਿਆ, ਇਸ ਤੋਂ ਪਹਿਲਾਂ ਵੀ ਤੁਸੀਂ ਰੋਜ਼ ਸੁਣਦੇ ਹੋ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਦੋਂ ਸਰਕਾਰ ਬਣੀ, ਤਿੰਨ ਮਹੀਨਿਆਂ ਦੇ ਅੰਦਰ ਅੰਦਰ ਛੇ ਸੌ ਯੂਨਿਟ ਦੋ ਮਹੀਨਿਆਂ ਦੇ ਨੱਬੇ ਪਰਸੈਂਟ ਪਰਿਵਾਰਾਂ ਨੂੰ ਮੁਫਤ ਬਿਜਲੀ ਕੀਤੀ ਗਈ ਔਰ ਨਾਲ ਸਾਡੀਆਂ ਭੈਣਾਂ ਨੂੰ ਬੱਸਾਂ ਦਾ ਪੂਰੇ ਪੰਜਾਬ 'ਚ ਸਫ਼ਰ ਫ੍ਰੀ ਹੈ। ਉਸ ਤੋਂ ਬਾਅਦ ਕਿਸਾਨ ਭਰਾਵਾਂ ਵਾਸਤੇ ਲਗਾਤਾਰ ਬਾਰਾਂ ਘੰਟੇ ਬਿਜਲੀ ਦਿਨ ਦੇ ਵਿੱਚ ਦਿੱਤੀ ਜਾ ਰਹੀ ਹੈ ਔਰ ਨਾਲ ਜਿਹੜਾ ਥਰਮਲ ਪਲਾਂਟ ਖਡੂਰ ਸਾਹਿਬ ਜੀਵੀਕੇ ਤੋਂ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕੀਤਾ, ਇਹ ਪਹਿਲੀ ਵਾਰ ਹੋਇਆ ਹੈ। ਉਸ ਤੋਂ ਪਹਿਲਾਂ ਅਕਾਲੀ ਦਲ ਦੇ ਸਮੇਂ ਤੁਸੀਂ ਦੇਖਿਆ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਜਦੋਂ ਉਹਨਾਂ ਦੀ ਸਰਕਾਰ ਸੀ, ਉਹਨਾਂ ਨੇ ਸਾਰੇ ਸਰਕਾਰੀ ਅਦਾਰੇ ਵੇਚਤੇ, ਜਿਹਦੇ ਵਿੱਚ ਟੂਰਿਜ਼ਮ ਦੇ ਜਿੰਨੇ ਬੜੀਆ ਹੋਟਲ ਸੀਗੇ, ਆਮਦਨ ਦੇਣ ਵਾਲੇ ਸਰਕਾਰ ਨੂੰ ਹੋਟਲ ਸੀ, ਉਹ ਵੀ ਵੇਚਤੇ ਸੀ ਔਰ ਸਾਡੇ ਇਰੀਗੇਸ਼ਨ ਦੇ ਗੈਸਟ ਹਾਊਸ ਵੇਚਤੇ ਸੀ।
ਇੱਕ ਪਾਸੇ ਉਹ ਲੋਕ ਸੀ ਜਿਨ੍ਹਾਂ ਨੇ ਸਰਕਾਰੀ ਅਦਾਰੇ, ਸਰਕਾਰੀ ਜ਼ਮੀਨਾਂ ਵੇਚੀਆਂ, ਇੱਕ ਪਾਸੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਨ੍ਹਾਂ ਨੇ ਐਡਾ ਵੱਡਾ ਥਰਮਲ ਪਲਾਂਟ ਖਰੀਦ ਕੇ ਲੋਕਾਂ ਨੂੰ ਸਮਰਪਿਤ ਕੀਤਾ ਪੰਜਾਬ ਦਿਆਂ ਨੂੰ। ਔਰ ਇੱਥੇ ਹੀ ਬਸ ਨਹੀਂ, ਸਾਡਾ ਪਾਣੀ ਜਿਹੜਾ ਅਕਾਲੀ ਦਲ ਹਮੇਸ਼ਾ ਰੌਲਾ ਪਾਉਂਦਾ ਸੀ, ਇੱਕ ਬੂੰਦ ਪਾਣੀ ਦੀ ਨਹੀਂ ਜਾਣ ਦੇਵਾਂਗੇ, ਜਦੋਂ ਕਿ ਪਾਣੀ ਇਹਨਾਂ ਦੇ ਚਹੇਤਿਆਂ ਕੋਲੇ ਹਰਿਆਣੇ ਦੇ ਵਿੱਚ ਜਾ ਰਿਹਾ ਸੀ, ਇਹਨਾਂ ਦੇ ਆਪਣੇ ਫਾਰਮਾਂ ਨੂੰ ਜਾ ਰਿਹਾ ਸੀ, ਰਾਜਸਥਾਨ ਨੂੰ ਜਾ ਰਿਹਾ ਸੀ, ਪਰੰਤੂ ਜਾ ਤਾਂ ਰਿਹਾ ਸੀ ਕਿ ਸਾਡਾ ਜਿਹੜਾ ਨਹਿਰੀ ਪਾਣੀ ਸੀ ਉਹ ਇੱਥੇ ਵਰਤਿਆ ਨਹੀਂ ਜਾ ਰਿਹਾ ਸੀ। ਸਾਡੇ ਜਿਹੜੇ ਕੱਸੀਆਂ ਸੀ, ਸੂਏ ਸੀ, ਪਿਛਲੇ ਪੈਂਤੀ ਸਾਲਾਂ ਤੋਂ ਉਹਨਾਂ ਨੇ ਬੰਦ ਕਰਤੇ ਸੀ। ਅੱਜ ਪਹਿਲੀ ਵਾਰ ਜਿਹੜਾ ਇੱਕੀ ਪਰਸੈਂਟ ਪਾਣੀ ਪੰਜਾਬ ਦੇ ਲੋਕਾਂ ਨੂੰ ਇਰੀਗੇਸ਼ਨ ਦਾ ਦਿੱਤਾ ਜਾ ਰਿਹਾ ਸੀ ਨਹਿਰੀ ਪਾਣੀ, ਮਾਨ ਸਾਹਿਬ ਦੀ ਅਗਵਾਈ 'ਚ ਅੱਜ ਸਤਾਹਠ ਪਰਸੈਂਟ ਤੇ ਪਹੁੰਚਿਆ ਔਰ ਉਹ ਨਵੇਂ ਸੂਏ ਖਾਲਾਂ ਬਣ ਰਹੇ ਨੇ, ਟੇਲਾਂ ਤੱਕ ਪਾਣੀ ਪਹੁੰਚਿਆ। ਔਰ ਮਾਨ ਸਾਹਿਬ ਦਾ ਨਿਸ਼ਚਾ ਕਿ ਆਉਣ ਵਾਲੇ ਦਿਨਾਂ 'ਚ ਇੱਕ ਸਾਲ ਦੇ ਵਿੱਚ ਵਿੱਚ ਪਾਣੀ ਦੀ ਵਰਤੋਂ ਅਸੀਂ ਨੱਬੇ ਪਰਸੈਂਟ ਤੱਕ ਕਰਨੀ ਹੈ ਔਰ ਉਸ ਤੋਂ ਬਾਅਦ ਸੌ ਪਰਸੈਂਟ ਵੀ ਕਰਾਂਗੇ, ਕਿਉਂਕਿ ਸਰਕਾਰ ਦਾ ਜੋ ਹਾਲ ਆਰਥਿਕ ਤੌਰ ਤੇ ਅਕਾਲੀ ਕਾਂਗਰਸ ਨੇ ਕੀਤਾ ਪਿਛਲੇ ਤੀਹ ਸਾਲਾਂ 'ਚ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਇੱਕ ਪਾਸੇ ਤਾਂ ਸਰਕਾਰੀ ਅਦਾਰੇ ਵਿੱਚ, ਦੂਜਾ ਪੰਜਾਬ ਦੇ ਸਿਰ ਕਰਜ਼ਾ ਚੜਾਇਆ। ਉਹ ਕਰਜ਼ਾ ਮੈਂ ਮੰਡੀ ਬੋਰਡ ਦੇ ਵਿੱਚ ਹੈ, ਕੈਪਟਨ ਅਮਰਿੰਦਰ ਸਿੰਘ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੰਡੀ ਬੋਰਡ ਨੂੰ ਵੀ ਗਹਿਣੇ ਰੱਖ ਕੇ ਕਰਜ਼ਾ ਲਿਆ ਹੋਇਆ ਹੈ, ਜਿਹੜਾ ਮੈਂ ਬਾਰਾਂ ਸੌ ਕਰੋੜ ਰੁਪਈਆ ਅਸੀਂ ਤਾਰ ਚੁੱਕੇ ਹਾਂ, ਚਾਰ ਸੌ ਕਰੋੜ ਹੋਰ ਰਹਿੰਦਾ ਹੈ। ਇਹਦੇ ਬਾਵਜੂਦ ਪੰਜਾਬ ਦੀ ਤਰੱਕੀ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਹੁਣੇ ਸ਼ੈਰੀ ਜੀ ਦੱਸ ਰਹੇ ਸੀਗੇ ਕਿ ਅਸੀਂ ਨੇ ਜਿਹੜੀਆਂ ਪਿਛਲੇ ਨੌਂ ਸਾਲਾਂ ਤੋਂ ਸੜਕਾਂ ਨਹੀਂ ਬਣੀਆਂ ਸੀ, ਉਹਨਾਂ ਦੀ ਰਿਪੇਅਰ ਚਾਲੂ ਕੀਤੀ ਆ। ਉੱਨੀ ਹਜ਼ਾਰ ਚਾਰ ਸੌ ਇਕਵੰਜਾ ਕਿਲੋਮੀਟਰ ਸੜਕਾਂ ਬਣ ਰਹੀਆਂ ਨੇ ਔਰ ਏ ਆਈ ਸਰਵੇ ਕਰਵਾਇਆ, ਜਿਹਦੇ ਵਿੱਚ ਤਕਰੀਬਨ ਪੰਜ ਸੌ ਕਿਲੋਮੀਟਰ ਸੜਕ ਘਟ ਗਈ। ਹੁਣ ਤੱਕ ਅਕਾਲੀ ਕਾਂਗਰਸੀ ਉਹ ਸੜਕ ਦੇ ਵੀ ਪੈਸੇ ਖਾਈ ਜਾਂਦੇ ਸੀ। ਔਰ ਨਾਲ ਦੀ ਨਾਲ ਅਸੀਂ ਸਾਡੇ ਸਾਰੇ ਗੈਸਟ ਹਾਊਸ ਚਾਲੂ ਕੀਤੇ ਨੇ। ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਅੱਜ ਪੰਜ ਸਤਾਰਾਂ ਹੋਟਲਾਂ ਨੂੰ ਟੱਕਰ ਦੇ ਰਿਹਾ ਹੈ ਔਰ ਪਹਿਲੇ ਹੀ ਸਾਲ ਉਸ ਅਦਾਰੇ ਤੋਂ ਸਾਨੂੰ ਚਾਰ ਕਰੋੜ ਤੇਰਾਂ ਲੱਖ ਉੱਨੀ ਹਜ਼ਾਰ ਦੀ ਇਨਕਮ ਆਈ ਹੈ। ਸੋ ਕੰਮ ਕਰਨ ਦੀ ਨੀਅਤ ਹੋਵੇ, ਆਪਣੇ ਆਪ ਸਾਰਾ ਕੁਝ ਹੁੰਦਾ ਹੈ। ਅਸੀਂ ਐਤਕੀ ਤੁਸੀਂ ਦੇਖਿਆ ਫਸਲ ਕਿੰਨੇ ਵਧੀਆ ਢੰਗ ਨਾਲ ਵਿਕੀ ਹੈ। ਪੂਰੇ ਪੰਜਾਬ 'ਚ ਕੋਈ ਕਿਸਾਨ ਜਥੇਬੰਦੀ ਵੱਲੋਂ, ਕਿਸੇ ਆੜ੍ਹਤੀ ਭਰਾ ਵੱਲੋਂ, ਕਿਸੇ ਲੇਬਰ ਵੱਲੋਂ ਕੋਈ ਸਵਾਲ ਨਹੀਂ ਉਠਾਇਆ ਗਿਆ। ਔਰ ਲੇਬਰ ਦੀ ਅਸੀਂ ਮਜ਼ਦੂਰੀ ਦਸ ਪਰਸੈਂਟ ਜੋ ਉਹਨਾਂ ਦੀ ਮੰਗ ਸੀ, ਮਾਨ ਸਾਹਿਬ ਦੀ ਅਗਵਾਈ 'ਚ ਉਹ ਵਧਾਈ ਹੈ, ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਅਸੀਂ ਲੋਕਾਂ ਦੇ ਮਸਲੇ ਸਮਝ ਕੇ ਉਹਨਾਂ ਨੂੰ ਉੱਤੇ ਪਲਾਨਿੰਗ ਦੇ ਨਾਲ ਕੰਮ ਕਰਦੇ ਹਾਂ ਅਮਲੀ ਰੂਪ ਦੇ ਵਿੱਚ ਔਰ ਉਹਨਾਂ ਨੂੰ ਹੱਲ ਕਰਦੇ ਹਾਂ। ਦੂਜੇ ਪਾਸੇ ਉਹ ਲੋਕ ਨੇ ਜਿਨ੍ਹਾਂ ਕੋਲੇ ਕੋਈ ਆਰਥਿਕ ਪ੍ਰੋਗਰਾਮ ਨਹੀਂ, ਕੋਈ ਲੋਕਾਂ ਦੀ ਭਲਾਈ ਦਾ ਪ੍ਰੋਗਰਾਮ ਨਹੀਂ, ਕੀ ਗੱਲਾਂ ਕਰਦੇ ਨੇ, ਜੈਕਾਰੇ ਛੱਡਦੇ ਨੇ ਜਾਂ ਨਾਅਰੇ ਲਾਉਂਦੇ ਨੇ।
ਫੋਕੇ ਜੈਕਾਰਿਆਂ ਨਾਲ ਜਾਂ ਨਾਅਰਿਆਂ ਨਾਲ ਕਦੇ ਕੋਈ ਸੂਬਾ ਤਰੱਕੀ ਨਹੀਂ ਕਰਦਾ। ਜੇ ਅੱਜ ਪੰਜਾਬ ਪਿਛਲੇ ਤੀਹ ਚਾਲੀ ਸਾਲਾਂ ਬਾਅਦ ਤਰੱਕੀ ਦੇ ਰਾਹ ਤੇ ਤੁਰਿਆ, ਤਾਂ ਉਹ ਇਸੇ ਕਰਕੇ ਤੁਰਿਆ ਕਿ ਹਰ ਫੀਲਡ ਦੇ ਵਿੱਚ ਇੱਕ ਵਧੀਆ ਪਲਾਨਿੰਗ ਕੀਤੀ ਗਈ ਹੈ। ਸ਼ੈਰੀ ਜੀ ਦੱਸ ਰਹੇ ਸੀ ਹੁਣੇ ਕਿ ਵਧੀਆ ਸਕੂਲ ਬਣ ਰਹੇ ਨੇ, ਉਹ ਸਕੂਲਾਂ ਵਾਸਤੇ ਬਜਟ ਵਧਾਇਆ ਗਿਆ, ਐਜੂਕੇਸ਼ਨ ਦਾ ਬਜਟ। ਸਾਡਾ ਬਜਟ ਕਿਸੇ ਟਾਈਮ ਪੰਜ ਪਰਸੈਂਟ ਸੀਗਾ, ਕੇਜਰੀਵਾਲ ਸਾਹਿਬ ਨੇ ਆ ਕੇ ਉਹਨੂੰ ਸਤਾਰਾਂ ਅਠਾਰਾਂ ਪਰਸੈਂਟ ਤੱਕ ਵਧਾਇਆ। ਔਰ ਇਸੇ ਤਰ੍ਹਾਂ ਬਾਕੀ ਕੰਮਾਂ ਦੇ ਵਿੱਚ, ਚਾਹੇ ਪੀਣ ਵਾਲਾ ਸਾਫ਼ ਪਾਣੀ ਦੀ ਗੱਲ ਹੈ ਜਾਂ ਵਧੀਆ ਮੁਹੱਲਾ ਕਲੀਨਿਕ ਬਣਾਉਣ ਦੀ ਗੱਲ ਹੈ, ਅੱਜ ਹੈਲਥ ਦੇ ਵਿੱਚ ਸਾਡਾ ਬਜਟ ਵਧਿਆ ਔਰ ਮੁਹੱਲਾ ਕਲੀਨਿਕ ਵਧੀਆ ਬਣ ਰਹੇ ਨੇ। ਔਰ ਨਾਲ ਦੀ ਨਾਲ ਇੱਕ ਵਧੀਆ ਸਕੀਮ ਦਸ ਲੱਖ ਦਾ ਜਿਹੜਾ ਸਿਹਤ ਬੀਮਾ ਯੋਜਨਾ, ਉਹ ਲਾਗੂ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਸੋ ਇਹੋ ਜਿਹੇ ਪ੍ਰੋਗਰਾਮਾਂ ਨੂੰ ਦੇਖ ਕੇ ਸਾਡੇ ਭਰਾ ਅੱਜ ਆਏ ਨੇ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਤੁਸੀਂ ਦੇਖਦੇ ਹੋ ਪਿਛਲੇ ਪੰਦਰਾਂ ਦਿਨਾਂ ਤੋਂ, ਜਿਸ ਦਿਨ ਤੋਂ ਅਸੀਂ ਦਫ਼ਤਰ ਖੋਲ੍ਹਿਆ, ਹਰ ਰੋਜ਼ ਜੁਆਇਨਿੰਗਾਂ ਹੋ ਰਹੀਆਂ ਨੇ। ਔਰ ਦੂਜੇ ਪਾਸੇ ਅਕਾਲੀ ਨੇ ਜੋ ਉਹ ਕਰ ਰਹੇ ਨੇ ਤੁਹਾਨੂੰ ਪਤਾ ਹੀ ਹੈ, ਔਰ ਕਾਂਗਰਸੀ ਨੇ ਜੋ ਉਹਨਾਂ ਦੀ ਭਾਸ਼ਾ ਹੈ, ਉਹਨਾਂ ਨੇ ਸਾਡੇ ਉਹਨਾਂ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ ਜਿਹੜੇ ਇਸ ਦੁਨੀਆ ਤੋਂ ਚਲੇ ਗਏ। ਅੱਜ ਬਾਬਾ ਜੀਵਨ ਸਿੰਘ ਦੇ ਬਰਾਬਰ ਆਪਣੀਆਂ ਫੋਟੋਆਂ ਲਾਈ ਬੈਠੇ ਨੇ। ਬਾਬਾ ਜੀਵਨ ਸਿੰਘ ਕੌਣ ਸੀ? ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕੇ ਬੇਟੇ ਦਾ ਨੂੰ ਖਿਤਾਬ ਮਿਲਿਆ ਸੀਗਾ ਔਰ ਉਹ ਇਨਸਾਨ ਦਿੱਲੀ ਤੋਂ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਲੈ ਕੇ ਤਿੰਨ ਸੌ ਇਕਾਹਠ ਕਿਲੋਮੀਟਰ ਯਾਤਰਾ ਕਰਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ ਸੀਗਾ। ਅੱਜ ਦੇ ਵਕਤਾਂ 'ਚ ਮੁਸ਼ਕਲ ਹੋ ਜਾਂਦਾ ਹੈ, ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਕਿੰਨਾ ਔਖਾ ਸੀਗਾ। ਸੋ ਇਹੋ ਜਿਹੇ ਲੋਕਾਂ ਪ੍ਰਤੀ ਵੀ ਨਾ ਪ੍ਰਤੀ ਇਹਨਾਂ ਲੋਕਾਂ ਦੇ ਮਨ 'ਚ ਕੋਈ ਸਤਿਕਾਰ ਨਹੀਂ। ਔਰ ਸਰਦਾਰ ਬੂਟਾ ਸਿੰਘ ਕਾਂਗਰਸ ਪਾਰਟੀ 'ਚ ਸੀਗੇ ਔਰ ਜੋ ਉਹਨਾਂ ਦਾ ਜੀਵਨ ਸੀਗਾ, ਇਹਨਾਂ ਨੇ ਉਹਨਾਂ ਬਾਰੇ ਬੋਲਣ ਬਾਰੇ ਸੋਚਿਆ ਨਹੀਂ। ਉਹ ਗੁਰੂ ਗ੍ਰੰਥ ਸਾਹਿਬ ਦਾ ਹਰ ਰੋਜ਼ ਪਾਠ ਕਰਦੇ ਸੀ, ਜਿੱਥੇ ਰਹਿੰਦੇ ਸੀਗੇ ਗੁਰੂ ਦੇ ਲੜ ਲੱਗ ਕੇ ਸੇਵਾ ਕਰਦੇ ਸੀ। ਸੋ ਇਹ ਲੋਕ ਭਾਸ਼ਾ ਦੀ ਮਰਿਆਦਾ ਇਹਨਾਂ ਕੋਲ ਨਹੀਂ, ਪੰਜਾਬ ਦੇ ਕਲਚਰ ਨੂੰ ਇਹ ਨਹੀਂ ਸਮਝਦੇ, ਇੰਨੇ ਹੋਸ਼ੇ ਹੋ ਗਏ ਕਿ ਆਪਣੇ ਆਪ ਨੂੰ ਵੱਡਾ ਦਿਖਾਉਣ ਵਾਸਤੇ ਜੋ ਜੀ ਕਰਦਾ ਬੋਲੀ ਜਾਂਦੇ ਨੇ। ਪਰੰਤੂ ਪੰਜਾਬ ਦੇ ਲੋਕ ਸਮਝ ਰਹੇ ਨੇ, ਇਸੇ ਕਰਕੇ ਅੱਜ ਇਹਨਾਂ ਦੀ ਦੁਰਗਤ ਹੋਈ ਹੈ। ਅੱਜ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਹੈਗੇ। ਸੋ ਭਰਾਵੋ, ਤੁਸੀਂ ਆਏ ਹੋ, ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਲਮਾਨੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਾਡੀ ਟੀਮ ਸਾਰੀ, ਜ਼ਿਲ੍ਹਾ ਪ੍ਰਧਾਨ, ਸਾਡੇ ਸੈਕਟਰੀ ਸਟੇਟ ਦੇ ਸਾਡੇ ਹੋਰ ਸਾਰੇ ਅਹੁਦੇਦਾਰ ਸਾਹਿਬ ਬੈਠੇ ਨੇ, ਲਾਖਣਾ ਸਾਹਿਬ, ਵਹਿੜਵਾਲ ਸਾਹਿਬ, ਸਾਡੇ ਧੁੰਨਾ ਜੀ ਬੈਠੇ ਨੇ, ਸਾਡੇ ਮੰਡੀ ਬੋਰਡ ਦੇ ਡਾਇਰੈਕਟਰ ਨੇ। ਸੋ ਸਾਰੇ ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਸਭ ਦਾ ਧੰਨਵਾਦ ਹੈ, ਕਿਉਂਕਿ ਤਿੰਨ ਦਿਨ ਆਪਣੇ ਕੋਲ ਹੋਰ ਨੇ। ਅਸੀਂ ਅੱਜ ਤੁਸੀਂ ਦੇਖਿਆ, ਹੁਣੇ ਸਾਡੇ ਵਰਕਿੰਗ ਪ੍ਰਧਾਨ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਇੱਕ ਵੱਡੇ ਪੱਧਰ ਦਾ ਹਜੂਮ ਅੱਜ ਪਿੰਡਾਂ ਦੇ ਵਿੱਚ ਉੱਠ ਕੇ। ਔਰ ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਨਾ ਚਾਹੁੰਦਾ ਜਿਹੜੇ ਅੱਜ ਲੋਕ ਕੇਜਰੀਵਾਲ ਸਾਹਿਬ ਔਰ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਆਏ ਨੇ, ਉਹਨਾਂ ਦੇ ਰੋਡ ਸ਼ੋਅ 'ਚ ਆਏ ਨੇ, ਉਹ ਸਾਰੇ ਤਰਨ ਤਾਰਨ ਹਲਕੇ ਦੇ ਨੇ। ਹਰ ਪਿੰਡ ਦੇ ਵਿੱਚੋਂ ਇੱਕ ਬੱਸ ਜਾਂ ਦੋ ਬੱਸ ਆਈ ਹੈ। ਇਹ ਪਹਿਲੀ ਵਾਰ ਹੋਇਆ ਹੋਊਗਾ, ਨਹੀਂ ਤਾਂ ਲੋਕ ਇਕੱਠ ਕਰਦੇ ਨੇ, ਬਾਹਰਲੇ ਹਲਕਿਆਂ 'ਚੋਂ ਬੰਦੇ ਬੁਲਾ ਲੈਂਦੇ ਨੇ। ਔਰ ਅੱਜ ਤੁਸੀਂ ਪਿੰਡਾਂ ਜਾ ਕੇ ਪਤਾ ਕਰੋ, ਹਰ ਪਿੰਡਾਂ ਦੇ ਵਿੱਚੋਂ ਆਪ ਮੁਹਾਰੇ ਲੋਕ ਆਏ ਨੇ। ਸੋ ਇਸ ਕਰਕੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਜਿਹੜੇ ਲੋਕ ਹਿੱਤਾਂ ਦੀ ਲਹਿਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਆਪਣਾ ਹਿੱਸਾ ਪਾ ਰਹੇ ਨੇ। ਮੈਂ ਇੱਕ ਵਾਰ ਫੇਰ ਸਾਰੇ ਨਵੇਂ ਜੁਆਇਨ ਕਰਨ ਵਾਲੇ ਸਾਥੀਆਂ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ ਔਰ ਭਰੋਸਾ ਦਿਵਾਉਂਦਾ ਕਿ ਆਮ ਆਦਮੀ ਪਾਰਟੀ ਤੁਹਾਡਾ ਪਰਿਵਾਰ, ਅੱਜ ਤੋਂ ਬਾਅਦ ਜੋ ਸੇਵਾ ਤੁਸੀਂ ਸਾਨੂੰ ਲਾਓਗੇ, ਜਿਸ ਤਰ੍ਹਾਂ ਕਹੋਗੇ, ਤੁਹਾਡੇ ਮੁਤਾਬਕ ਚੱਲਾਂਗੇ। ਔਰ ਤੁਹਾਡਾ ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਧੰਨਵਾਦ। ਮੀਡੀਆ ਵਾਲੇ ਸਾਥੀਆਂ ਦਾ ਵੀ ਬਹੁਤ ਧੰਨਵਾਦ ਜਿਹੜੇ ਹਰ ਵਕਤ ਸਾਨੂੰ ਕੋਆਪਰੇਟ ਕਰਦੇ ਨੇ। ਹੁਣ ਕਿੰਨਾ ਟਾਈਮ ਹੋ ਗਿਆ, ਇਹਦੇ ਬਾਵਜੂਦ ਤੁਸੀਂ ਆਏ ਹੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਰ ਜੀ, ਸਾਡੇ ਪ੍ਰਧਾਨ ਸਾਹਿਬ, ਬੇਨਤੀ ਕਰਨ ਲੱਗਾ ਬਹੁਤ ਛੋਟੀ ਜਿਹੀ ਤੁਹਾਨੂੰ ਕਿ ਸਾਡੇ ਪੰਜਾਬ ਸਰਕਾਰ ਜੋ ਮਾਨ ਸਾਹਿਬ ਸਾਡੇ ਬਹੁਤ ਸਤਿਕਾਰਯੋਗ, ਹਰ ਪਾਲਿਸੀ ਦੇ ਉਹਨਾਂ ਨੇ ਲਾਗੂ ਕੀਤੀਆਂ, ਹਰ ਕੰਮ ਕੀਤਾ, ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ।